ਮੈਂ ਮੈਂ ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਸੁਰ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਹਿਲਾਂ ਵੀ ਇਸ ਫਾਰਮ ਤੋਂ ਆਪਾਂ ਬਹੁਤ ਵੀਡੀਓ ਬਣਾਈ ਆਵਾ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਜਿਨ੍ਹਾਂ ਦੇ ਵਿੱਚ ਇੱਕ ਜਿਹੜੀ ਸਾਹਮਣੇ ਸਕਰੀਨ ਤੇ ਮਾਈ ਤੇਰੇ ਟੋਕੜਾ ਵੱਲ ਚੈਕਿਆ ਕਨਫਰਮ ਚੈਕ ਪਾਸ ਆ ਤੇ ਜਿਹੜੀ ਨਾਲ ਬੱਧੀ ਮੱਝਾ ਦੋਸਤੋ ਇਹ ਤਾਜੀ ਸੂਈ ਆ ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛਕੜ ਦਾ ਸੰਜੀ ਕਰ ਲੈ ਗੋਸਤੋਂ ਪਹਿਲਾਂ ਬੇਨਤੀ ਹੈ ਅਸ਼ੂ ਖਰੀਦਣ ਤੋਂ ਪਹਿਲਾਂ ਤਸੱਦੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਦੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਦੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ करिए वीर ਨਾਲ ਗੱਲਬਾਤ ਡਿਟੇਲ ਆ ਪੈਂਦਾ ਤੁਮ ਬੁੱਜੇ ਦੀ ਵੀਰ ਦੇ ਕੋਲ ਪੁੱਛ ਲੈਣੀ ਆਂ। ਹਾਂਜੀ ਭਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ। ਹੋਰ ਭਾਈ ਠੀਕ ਠਾਕ? ਹਾਂਜੀ ਹਾਂਜੀ ਵਧੀਆ ਵੀਰ ਜੀ ਵਧੀਆ। ਚੱਲੀ ਜਾਂਦਾ ਵਧੀਆ ਕੰਮ ਕਰ। ਹਾਂਜੀ ਹਾਂਜੀ ਚੱਲੀ ਜਾਂਦਾ ਵਧੀਆ ਜੀ। ਠੀਕ ਹੈ ਜੀ। ਐਡਰੈਸ ਬੋਲ ਦੀ ਵੀਰ ਆਪਣਾ। ਐਡਰੈਸ ਆਪਣਾ ਪਿੰਡ ਸੋਰ ਸਿੰਘਾ ਪੱਤੀ ਮਾਨਾ ਦੀ। ਹਾਂਜੀ। ਜ਼ਿਲ੍ਹਾ ਤਰਨਤਾਰਨ ਤਹਿਸੀਲ ਪੱਟੀ। ਠੀਕ ਹੈ ਜੀ। ਹਾਂਜੀ। ਫੋਨ ਨੰਬਰ ਨਾਮ ਦੱਸੋ। ਫੋਨ ਨੰਬਰ 88721 179। ਠੀਕ ਹੈ ਜੀ। ਹਾਂ ਅਛਾ ਭਾਈ ਅੱਜ ਆਪਣੇ ਕੋ ਦੋ ਮਜਾ ਜਿੰਨਾਂ ਦੇ ਵਿੱਚ ਇੱਕ ਕੁਛ ਦੱਸਿਆ ਪੀ ਟੋਕਰ ਗੱਬਣੇ ਹਾਂਜੀ ਹਾਂਜੀ ਇੱਕ ਸੱਚੀ ਸੁਈ ਹਾਂਜੀ ਠੀਕ ਹੈ ਜੀ ਸ਼ੁਰੂ ਕਰ ਲਈਏ ਆਪਾਂ ਇਹ ਸਭ ਤੋਂ ਟੋਕਰ ਗੱਬਣੇ ਮਜਾ ਤੋਂ ਹੰਡ ਟੇਲ ਦੱਸੀ ਵੀਰਾਂ ਨੂੰ ਇਹ ਕਿੰਨਾ ਸੁਹਾ ਸੁਈ ਹੈ ਇਹ ਵੀਰ ਜੀ ਐਤੀ ਤੀਜੇ ਸੁਈ ਦੀ ਗੱਬਣਿਆ ਅਰੇ ਮਲ ਦੂਜਾ ਸੁਹਾ ਸੁਈ ਤੀਜੀ ਹੱਥੇ ਗੱਬਣਿਆ ਹਾਂਜੀ ਤੀਜੇ ਦੀ ਗੱਬਣਿਆ ਕਿੰਨੇ ਚਿਰ ਦੀ ਵੀਰ ਗੱਬਣਿਆ ਇਹ ਵੀਰ ਜੀ ਇਹ ਕੀ 44 ਦੀ ਜਿਤਨੇ ਮੈਂ ਕਿਹਾ ਆਪਾਂ 40 ਦੀ ਕਹਿੰਦੇ ਆ ਠੀਕ ਹੈ ਜੀ ਹਾਂਜੀ ਕੋਈ 57 ਦਾ ਇਹਨਾਂ ਦਾ ਵਲਾ ਲੱਗ ਜਾਂਦਾ ਮਤਲਬ ਆਪਣੀ ਕਨਫਰਮੇਸ਼ਨ ਹਾਂਜੀ ਆ ਵੀ ਮੈਂ ਆਪਾਂ ਵੀਡੀਓ ਵਿਖਾ ਦਿੰਨੇ ਬਹੁਤੀ ਗੱਲ ਜਿਹੜੀ ਚੈੱਕ ਕੀਤੀ ਆ ਤੁਸੀਂ ਵੀਡੀਓ ਬਣਾਈ ਹੈ ਫੋਨ ਤੇ ਮੈਂ ਆਦੇ ਘਰੇ ਬਣਾਈ ਆ ਚੈੱਕ ਕਰਾਈ ਕੋਈ ਗੱਲ ਦੀ ਵੀ ਜਦੋਂ ਕੋਈ ਜਿਹੜਾ ਕੋਈ ਵੀਰ ਭਰਾ ਸਿੱਧਾ ਕੋਈ ਵੀਡੀਓ ਵੀਰ ਨੇ ਫੋਨ ਦੇ ਵਿੱਚ ਆਪਣੇ ਜਿਹੇ ਉੱਪਰ ਅਪਲੋਡ ਕੀਤੀ ਹੈ ਹਾਂਜੀ ਤੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਬਾਕੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੋਵੇ ਬੇਸ਼ੱਕ ਆਪਣਾ ਡਾਕਟਰ ਨਾਲ ਲੈ ਕੇ ਤੁਸੀਂ ਆਪਣੀ ਤਸੱਲੀ ਕਰਕੇ ਚੈੱਕ ਪਾਸ ਵੀ ਕਰ ਸਕਦੇ ਜੀ ਹਾਂਜੀ ਤੇ ਹੁਣ ਵੀਰ ਮਤਲਬ ਦੁੱਧ ਕਿੰਨਾ ਫਿਰੇ ਹੁਣ ਵੀਰ ਜੀ ਦੁੱਧ ਝੂੜ ਰਹੀ ਮਾਨਾ ਦੋ ਤੇਰੇ ਥੱਲੇ ਸਾਰਾ 5 ਕਿਲੋ ਦੋਵੇਂ ਟਾਈਮਾਂ ਦਾ ਦੋਵੇਂ ਟਾਈਮਾਂ ਮਿਲਦੀ ਦੋਵੇਂ ਟਾਈਮ ਹੀ ਹਾਂਜੀ ਦੋਵੇਂ ਟਾਈਮ ਹੀ ਮਿਲਦੀ ਕਿਦਾਂ ਬਾੜੇ ਦੇ ਘਟੀ ਇੱਕ ਟਾਈਮ ਟੀਗਾ ਲੈ ਜਾਂਦੀ ਇੱਕ ਟਾਈਮ ਬਾੜਾ ਠੀਕ ਹੈ ਜੀ ਹਾਂਜੀ ਠੀਕ ਹੈ ਹੋਰ ਕੀ ਵੀਰ ਨੂੰ ਦੋਸਤੋ ਸਾਡੇ 4 ਮਹੀਨੇ ਤੇ ਲਾਗੇ ਬੰਨੇ ਟਾਈਮ ਇਹਦਾ ਜਿਹੜਾ ਵਾ ਬੰਦਾ ਹੋ ਗਿਆ ਵਾ ਮਾਜ ਵੀ ਬਹੁਤ ਵੱਡੀ ਆ ਪਿੱਠ ਪੂੜਾ ਵੇਖੋ ਹਾਂਜੀ ਤੀਜੇ ਸੂਰਜ ਤੇ ਦੋਸਤੋ ਇਹ ਘੱਪਣਿਆ ਤੀਜਾ ਸਵੇਰ ਸੁਈ ਆ 5 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਆ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋਕੇ ਤਸਦੀਕ ਕਰ ਸਕਦਾ ਮੱਝ ਦੀ ਪਿੱਠ ਪੁੜੇ ਦੀ ਚੜਾਈ ਥਣਾਂ ਦੀ ਕੁਆਲਿਟੀ ਆਰਡਰ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਮਾਈ ਦੀ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ ਥਣ ਚਾਰੇ ਦੋਸਤੋ ਗੈਪ ਚ ਲੱਗੇ ਆ ਕੋਈ ਫੋਟੋ ਸ਼ਾਟ ਨਾਲ ਤੁਸੀਂ ਚੈੱਕ ਕਰ ਲਓ ਚੰਗਾ ਦੋਸਤੋ ਵੱਡਾ ਕੱਦ ਕੱਦ ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਮੱਝ ਤਾਂ ਬਾਕੀ ਦੋਸਤੋ ਮਾਈ ਦੀ ਪਿੱਠ ਪੁੜੇ ਦੀ ਚੜਾਈ ਪੂਰੀ ਦੋਸਤੋ ਰਾਜੀ ਆ ਪੂਰੀ ਜਮੀਂ ਪਲੀ ਆ ਲਓ ਦੋਸਤੋ ਬੈਕ ਸਾਈਡ ਤੋਂ ਤੇ ਥਾਂ ਦੀ ਕੁਆਲਿਟੀ ਕਰੋ ਚੈੱਕ ਦੀ ਇੱਕ 10 ਦੀ ਆਪ ਦੀ ਖਰੀਦੀ ਉਹਨਾਂ ਦੀ ਮੱਝ ਦੀ ਬੰਦੇ ਜੀ ਜਦੋਂ ਸੱਜੇ ਸਵੀਨ ਹਾਂਜੀ ਦੁੱਧ 15 16 ਕਿਲੋ ਕਰਦੀ ਆ ਠੀਕ ਹੈ ਜੀ ਹਾਂਜੀ ਠੀਕ ਹੈ ਅੱਛਾ ਤੇ ਸਖਤਰ ਵੀਰ ਕੀ ਇਹਦਾ ਮੁੱਲ ਕਰੀਏ ਇਹਦਾ ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਆ ਕੋਈ 65 ਨਹੀਂ ਕੋਈ 70 ਨਹੀਂ ਹਾਂ ਆ ਨਾ ਆਪਾਂ 2 ਘੜ ਸੜ ਦੀ ਮੱਝ ਦੇਵਾਂਗੇ 58000 52000 ਦੀ 52000 ਤੋਂ ਮੰਨਦਾ ਨੂੰ ਕੋਈ ਸ਼ੋਰ ਛਾਪਾ ਕਰ ਦਾਂਗੇ ਵੀ ਮੌਕੇ ਦੇ ਅੰਝੀ ਕੋਈ 1500 ਕੋਈ ਜ਼ਿਆਦਾ ਨਹੀਂ ਠੀਕ ਹੈ ਯਾਨੀ ਕਿ 52000 ਦੀ ਲਗਭਗ ਨਹੀਂ ਹਾਂ ਜੀ ਹਾਂ ਜੀ ਐਂਡ ਫਰਮ ਠੀਕ ਠੀਕ ਹਾਂ ਜੀ ਤੇ ਮਾਝੀ ਵੇਖੋ ਕਿੰਨੀ ਮਾਝਾ ਕਾਤ ਦਵਜਾ ਨੂੰ ਵੇਖੋ ਸੋਹਣੀ ਸੁਨੱਖੀ ਐ ਠੀਕ 57000 ਰੁਪਏ ਦੇ ਵਿੱਚੋਂ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦ ਲਊਗਾ ਤਾਂ ਮੌਕੇ ਤੇ ਸ਼ੋਰ ਛਪਾ ਮਾਨਤਾ ਥੋੜਾ ਜਿਹਾ ਹਲਕਾ ਫੁਲਕਾ ਜ਼ਰੂਰ ਹੋਊਗਾ। ਬਾਕੀ ਮੋਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਫੋਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬੱਧੀ ਜਿਹੜੀ ਮੱਝ ਆ ਵੀਰ ਇਹਦੀ ਡਿਟੇਲ ਦੱਸੀ ਵੀਰਾਂ ਨੂੰ ਇਹਦੇ ਕਨਵਰਸ ਬਸ ਵੀ ਇਹ ਵੀਰ ਜੀ ਮੱਝ ਥੋੜੀ ਜਿਹਾ ਲੱਸੀ ਆ ਸਾੰਭੀ ਨਹੀਂ ਕਹਿੰਦੇ ਮੱਝ ਦਾ ਤਜਾਸੂ ਆਏ। ਤਜਾਸੂ ਸਹੀ ਹਾਂਜੀ ਇਹ ਵੀਰ ਜਫਰਾਵਦੀ ਹੈ। ਹਾਂਜੀ ਹਾਂਜੀ ਜਫਰਾਵਦੀ ਮੱਝ ਬਹੁਤ ਚਾਨ ਨਸਰਾਂ। ਸਿੰਗਾ ਸੁੰਗਾ ਦੀ ਕੁਆਲਿਟੀ ਕਰ ਲੋ ਚੈੱਕ ਕਿਉਂਕਿ ਅਸੀਂ ਦੇ ਸਿੰਗਾ ਤੋਂ ਦੱਸ ਚਾ ਬਾਕੀ ਜਿਹੜੇ ਵੀਰ ਨਿਰਖਪਰ ਖਾਲੇ ਉਹਨਾਂ ਨੇ ਨਿਰਖਪਰ ਕਰ ਲਈ ਲਿਸਾ ਪੰਥ ਨਾਲ ਜਰੂਰ ਆਦੀ ਹੈ ਅੱਛਾ ਵੀ ਸੁਈ ਨੂੰ ਕਿੰਨਾ ਟੈਮਸ ਸੁਈ ਨੂੰ ਵੀਰ ਜੀ ਅੱਜ ਇਹਨੂੰ 8ਵਾਂ ਦਿਨ ਆ ਅੱਛਾ ਜੀ ਹਾਂ ਜੀ ਤੇ ਬੱਚਾ ਕਿ ਦੱਤਾ ਨੇ ਮਗਰ ਕੱਟੀ ਆ ਜੀ ਦੋਸਤੋ ਬੱਚਾ ਨੇ ਆ ਕੱਟੀ ਦਿੱਤੀ ਚੈੱਕ ਕਰ ਲਓ ਕੱਟੀ ਵੀ ਦੋਸਤੋ ਚੰਗੀ ਰਾਜੀ ਹੈ ਤੇ ਵੀਰ ਦੁੱਧ ਹੁਣ ਕਿੰਨਾ ਕਰੀਏ ਵੀਰ ਜੀ ਹੁਣ ਜਿਹੜਾ ਦੁੱਧ ਜਿਹੜਾ ਚੋਕੇ ਲੈ ਜਾਣਾ ਨਾ ਵਖਾਵਾ ਦੇ ਭਾਵੇਂ 12 ਕਿਲੋ ਦਾ ਕਰਾ ਦਈਏ ਵਧੀਆ ਜਿਹੜਾ ਠੰਡਾ ਕਰਕੇ 10 ਕਿਲੋ ਦੋ ਦੇ 10 ਕਿਲੋ ਦੁੱਧ ਚਵਾਈ ਵਾਲਾ ਹੁਣ ਚਵਾਈ ਵਾਲਾ ਕੋਈ ਵੀਰ ਆਪਣੀ ਤਸੱਲੀ ਦੋ ਹਾਂਜੀ ਭਾਵੇਂ ਦੋ ਟਾਈਮ ਮੇਰੇ ਤੋਂ ਚੋਜੇ ਤੇ ਭਾਵੇਂ ਆਪਣੀ ਤਸੱਲੀ ਦੇ ਲੈ ਜਾ ਫਿਰ ਚੌਣ ਐਡੀ ਆ ਵੀ ਕੋਈ ਹਿਸਾਬ ਨਹੀਂ ਆ ਠੀਕ ਹੈ ਜੀ ਚੌਣ ਪਸਮਾ ਹਾਂਜੀ ਠੀਕ ਹੈ ਤੋਰੀ ਵੀਰ ਕੱਢੀਏ ਬਾਹਰ ਦੋਸਤੋ ਸੂਆ ਤਿੱਜਾ ਸੂਈ ਇੱਕ ਹਫਤੇ ਦਾ ਟਾਈਮ ਸੂਈ ਨੂੰ ਹੋ ਗਿਆ ਆਰਡਰ ਕੁਆਲਿਟੀ ਜਿਹੜੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ ਚੰਗਾ ਨਿੱਗਰ ਤੇ ਠੋਸ ਆਰਡਰ ਤਿਆਰ ਕੀਤਾ ਨੇ ਬੱਚਾ ਇਹਨੇ ਆ ਕੱਟੀ ਨੂੰ ਜਨਮ ਦਤਾ ਜੀ ਜਫਰਾਵਾਦੀ ਮਾਈਦੇ ਦੋਸਤੋ ਸਿੰਘ ਜਿਹੜੀ ਹੁੰਦੀ ਹੈ ਕੁਆਲਿਟੀ ਦੇ ਬੰਦੇ ਹੁੰਦੇ ਜਿਹੜੇ ਵੀਰਾਂ ਨੇ ਜਫਰਾਵਾਦੀ ਮੱਝ ਵੇਖੀ ਉਹਨਾਂ ਨੇ ਆਪ ਪਰਖ ਕਰ ਲਈ ਇਹ ਚੀਜ਼ ਦੀ। ਬਾਕੀ ਦੋ ਦੋ ਤੁਸੀਂ ੱਡਾ ਵੇਖੋ। ਚਰਾਈ ਆਰਡਰ ਕੁਆਲਿਟੀ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰ ਲੋ। ਹਾਂਜੀ। ਥਣ ੱਡਾ ਵੇਖੋ ਮੱਝ ਦਾ। ਹਾਂਜੀ ਹਾਂਜੀ। ਲਾ ਕੇ ਕਰ ਦੋ ਮੱਝ। ਕੋਈ ਨਹੀਂ ਹਿਲਦਾ ਜੀ ਵੀਰਾਂ ਪੱਕੂ ਨਹੀਂ ਤਾਂ ਅੰਦਰ ਜਾ ਕੇ ਉਖਾਦ ਰਹੇ ਬੱਚੇ ਦਾ ਜਿਆਦਾ ਕਰਦਾ ਪਸੂ ਜੀ ਨੂੰ ਸਜੇ ਸੁਹਾਵੇ। ਕਰੋ ਦੋਸਤੋ ਚੈੱਕ ਆਰਡਰ ਦੋਸਤੋ ਪੂਰਾ ਜ਼ਬਰਦਸਤ ਤਿਆਰ ਕੀਤਾ ਨੇ ਕਰਮਾਈ। 10 ਲੀਟਰ ਦੁੱਧ ਮੌਕੇ ਦਾ ਤਿਆਰ ਆ ਧਰਮਨੇੜ ਤੋਂ ਦਿਖਾ ਦੇ ਨਾ ਨਾ ਕਰੋ ਥਣਾ ਦੀ ਕੁਆਲਿਟੀ ਚੈੱਕ ਥਣ ਦੋਸਤੋ ਚਾਰੇ ਗੈਪ ਚ ਲੱਗੇ ਕੋਈ ਪੋਰਸ਼ਾਂਗਰੀਆਂ ਨਾਲ ਅੱਛਾ ਵੀਰ ਚੋਣ ਦੇ ਵਿੱਚ ਕਿਦਾਂ ਕੋਈ ਵੀਰ ਜੀ ਬਹੁਤ ਪੋਲੀ ਚੋਣ ਆ ਐ ਨਾ ਕੋਈ ਭੂਰ ਨਾ ਕੋਈ ਛੱਟਾ ਠੀਕ ਹੈ ਜੀ ਹਾਂ ਜੀ ਆਡੀ ਆਡੀ ਮੋਟੀ ਘਾਰ ਹਾਂ ਮੈਂ ਨਾ ਬਿਲਕੁਲ ਜੀ ਠੀਕ ਹੈ ਜੀ ਹਾਂ ਜੀ ਅੱਛਾ ਤੇ 10 ਕਿਲੋ ਦੁੱਧ ਹੁਣ ਨੈਟ ਤਿਆਰ ਆ ਹਾਂ ਜੀ ਹਾਂ ਜੀ ਨੈਟ ਤਿਆਰ ਆ ਜੀ ਠੀਕ ਹੈ ਜੀ ਕੀ ਰੇਟ ਕਰਦੇ ਵੀਰ ਜੀ ਇਹਦਾ ਮੁੱਲ ਨਾ ਕੋਈ 60 ਦੇ ਨਾ ਕੋਈ 65 ਇਹ ਵੀ ਦੋ ਘੜ ਛੜ ਦੀ ਦੇ ਦਾਂਗੇ ਮੇਰੀ 58000 ਦੀ 55000 ਬਰਾਬਰੀ ਕਰ ਦੀ ਸੇਮ ਹੀ ਸੇਮ ਹੀ ਹਾਂ ਜੀ ਦੋਵੇਂ ਬਰਾਬਰ 57 57 ਕਰਦੀ ਕਰ ਦੋ ਜੀ ਕਰ ਦੋ ਲਓ ਦੋਸਤੋ ਦੋਵਾਂ ਦਾ ਰੇਟ ਹੈ ਵੀਰ ਨੇ 57 57000 ਰੱਖਿਆ ਤੇ ਜੇ ਕਿਸੇ ਵੀਰ ਨੇ ਦੋਸਤੋ ਦੋਵੇਂ ਇਕੱਠੀਆਂ ਖਿਦਰੀ ਹੋਣ ਤਾਂ ਮੇਰੇ ਸਾਹਬ ਨਾਲ 1 ਲੱਖ ਤੇ 14000 ਰੁਪਏ ਰੇਟ ਬਣਦਾ ਹੈ ਹਾਂਜੀ ਹਾਂਜੀ ਤੇ ਉਹ ਚੋਂ ਮੰਨ ਤਾਂ ਹੋ ਸਕਦਾ ਆਓ ਜੇ ਕੋਈ ਇਕੱਠੀਆਂ ਲਊਗਾ ਤਾਂ ਕੋਈ 1500 ਹੋਰ ਕਰ ਦਾਂਗੇ ਠੀਕ ਹੈ ਜੀ ਹਾਂਜੀ ਦੋਸਤੋ ਬਾਕੀ ਜ਼ਿਆਦਾ ਨਹੀਂ ਹੋਣਾ ਹਾਂਜੀ ਮੁੱਲ ਦੋਸਤੋ ਦੁੱਧ ਦੇ ਹਿਸਾਬ ਨਾਲ ਜੀ ਵੇਖੀਏ ਤੇ ਮੁੱਲ ਵੀਰ ਨੇ ਬਿਲਕੁਲ ਜੈਜ ਕੀਤਾ 57000 ਰੁਪਏ ਮੁੱਲ ਕੀਤਾ 10 ਲੀਟਰ ਦੁੱਧ ਤਿਆਰ ਹੈ ਮੈਂ ਤੇ ਮਗਰ ਕੱਟੀ ਦੋਸਤੋ ਚੰਗੀ ਸੋਹਣੀ ਵਿਖਵਾ ਗਰ ਚੱਕ ਜੀ ਬਾਕੀ ਦੋਸਤੋ ਪਸ਼ੂ ਦੁਬੇ ਸੂਏਸ ਵਾਇਆ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਤੁਸੀਂ ਜਰੂਰ ਕਰ ਸਕਦੇ ਹੋ ਕਿਉਂਕਿ ਸੂਏਸ ਵਾਇਆ ਪਸ਼ੂ ਦਾ ਇਹੋ ਵੱਧਾ ਹੁੰਦਾ ਆ ਆਪਾਂ ਤਸੱਲੀ ਆਪਣੀ ਆਪਣੀ ਨਿਰਖ ਪਰਖ ਜਿਹੜੀ ਆ ਜਰੂਰ ਕਰ ਸਕਦੇ ਆ ਬੇਸ਼ੱਕ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਚਵਾਲੇ ਤੇ ਜੇ ਕੋਈ ਵੀਰ ਦੋਸਤੋ ਨੇੜੇ ਤੋਂ ਵੀਡੀਓ ਵੇਖਦਾ ਆਪਣੀ ਵਿਜਿਟ ਜਰੂਰ ਕਰਕੇ ਤੇ ਆਪਣੇ ਹੱਥੀਂ ਚਵਾਈ ਕਰਕੇ ਫਿਰ ਪਸ਼ੂ ਖਰੀਦੋ ਐਡਰੈਸ ਇੱਕ ਰੀਵੀਜ਼ ਦਾ ਫਿਰ ਬੋਲਦਣਾ ਪਿੰਡ ਸੁਰਸਿੰਘ ਤਸਿਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵੀਰ ਦਾ ਸਕਤਰ ਸਿੰਘ ਫੋਨ ਨੰਬਰ ਵੀਰ ਇਕਰੀ ਫੋਨ ਨੰਬਰ 88721179 ਠੀਕ ਹੈ ਹਾਂਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ